ਭਾਈ ਰਣਜੀਤ ਸਿੰਘ ਢੱਡਰੀਆਂਵਾਲਾ ਸੰਬੰਧੀ 2012 ਦਾ ਇੱਕ ਮਾਮਲਾ ਜੋ ਚੱਲਦਾ ਚੱਲਦਾ 2024 ਦੇ ਵਿੱਚ ਪਹੁੰਚ ਗਿਆ ਔਰ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਹਾਈ ਕੋਰਟ ਦੇ ਵਿੱਚ ਔਰ ਮੰਗ ਹੋਈ ਸੀ ਕਿ ਸੀਬੀਆਈ ਤੋਂ ਜਾਂਚ ਹੋਵੇ ਜਾਂ ਫਿਰ ਉੱਚ ਅਧਿਕਾਰੀਆਂ ਦੀ ਇੱਕ ਐਸਆਈਟੀ ਬਣਾ ਕੇ ਜਾਂਚ ਕੀਤੀ ਜਾਵੇ। ਇੱਕ ਲੜਕੀ ਦੇ ਨਾਲ ਕਥਿਤ ਬਲਾਤਕਾਰ ਔਰ ਕਤਲ ਦਾ ਮਾਮਲਾ, ਜਿਹੜਾ ਕਦੀ ਬਲਾਤਕਾਰ ਜਾਂ ਕਤਲ ਤੇ ਕਦੀ ਸੁਸਾਈਡ ਅਟੈਂਪਟ ਕਹਿ ਕੇ ਦੱਸਿਆ ਜਾ ਰਿਹਾ ਸੀ, ਉਸ ਮਾਮਲੇ ਨੂੰ ਲੈ ਕੇ ਹੁਣ ਪੀੜਤ ਪਰਿਵਾਰ ਦੇ ਵੱਲੋਂ, ਖਾਸ ਤੌਰ ਦੇ ਉੱਤੇ ਉਸ ਮ੍ਰਿਤਕ ਕੁੜੀ ਦੇ ਭਰਾ ਦੇ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ। ਖੈਰ, ਇਸ ਪਟੀਸ਼ਨ ਦੇ ਉੱਤੇ ਹਾਈ ਕੋਰਟ ਦਾ ਇੱਕ ਨਵਾਂ ਫੈਸਲਾ ਔਰ ਪਟੀਸ਼ਨ ਰੱਦ ਕਰਦੇ ਕਰਦੇ ਹਾਈ ਕੋਰਟ ਨੇ ਇਹ ਕਿਹਾ ਹੈ ਕਿ ਇਸ ਮਾਮਲੇ ਸੰਬੰਧੀ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਹੀ ਜਾਂਚ ਹੋਵੇਗੀ। ਪਟਿਆਲਾ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹੀ ਇਸ ਵਿੱਚ ਜਾਂਚ ਕਰੇਗਾ। ਹਾਲਾਂਕਿ ਇਸ ਮਾਮਲੇ ਸੰਬੰਧੀ ਜਿਹੜੀ ਕਾਰਵਾਈ ਹੋਵੇਗੀ ਜਾਂਚ ਦੀ, ਉਹ ਸਾਰੀ ਹੀ ਮੈਜਿਸਟ੍ਰੇਟ ਤੱਕ ਜਾਂਚ ਪਹੁੰਚਾਈ ਜਾਵੇਗੀ। ਇਸ ਸੰਬੰਧੀ ਮੈਜਿਸਟ੍ਰੇਟ ਨੂੰ ਸੂਚਿਤ ਕੀਤਾ ਜਾਵੇਗਾ ਕਿ ਕਿਸ ਆਧਾਰ ਦੇ ਉੱਤੇ ਜਾਂਚ ਚੱਲਦੀ ਪਈ ਹੈ, ਕੀ ਕੁਝ ਹੁੰਦਾ ਪਿਆ, ਯਾਨੀ ਕਿ ਮੈਜਿਸਟ੍ਰੇਟ ਜਿਹੜੇ ਨੇ ਉਹ ਸਿੱਧੀ ਬਾਜ ਨਜ਼ਰ ਜਿਹੜੀ ਹੈ ਇਹਦੇ ਉੱਤੇ ਰੱਖਣਗੇ, ਇਸ ਜਾਂਚ ਦੇ ਉੱਤੇ ਰੱਖਣਗੇ। ਇਹ ਮਾਮਲਾ 2012 ਦਾ ਜੁੜਿਆ ਹੋਇਆ, ਜਿਸ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂਵਾਲਾ ਦੁਬਾਰਾ ਵਿਵਾਦਾਂ ਦੇ ਵਿੱਚ ਫਸਦੇ ਨਜ਼ਰ ਆਏ ਸੀ ਔਰ ਇੱਕ ਲੜਕੀ ਦੇ ਨਾਲ ਜਬਰ ਜਨਾਹ ਦਾ ਮਾਮਲਾ 2012 ਤੋਂ ਚੱਲਦਾ ਚੱਲਦਾ ਹੁਣ 2024 ਦੇ ਵਿੱਚ ਪਹੁੰਚ ਗਿਆ ਸੀ। ਇਲਜ਼ਾਮ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਲੱਗੇ ਸੀ, ਪਰ ਹੁਣ ਇਹ ਮਾਮਲਾ ਜਿਹੜਾ ਪਟੀਸ਼ਨ ਪਾਈ ਗਈ ਸੀ, ਜਿਸ ਆਧਾਰ ਦੇ ਉੱਤੇ ਇਹਦੇ ਵਿੱਚ ਮੰਗ ਕੀਤੀ ਗਈ ਸੀ ਕਿ ਸੀਬੀਆਈ ਨੂੰ ਜਾਂਚ ਸੌਂਪੀ ਜਾਵੇ, ਸੀਬੀਆਈ ਨੂੰ ਜਾਂਚ ਨਹੀਂ ਸੌਂਪੀ ਜਾਵੇਗੀ, ਨਾ ਹੀ ਉੱਚ ਅਧਿਕਾਰੀਆਂ ਦੀ ਐਸਆਈਟੀ ਬਣੇਗੀ, ਸਗੋਂ ਪਟਿਆਲਾ ਪੁਲਿਸ ਪ੍ਰਸ਼ਾਸਨ ਹੀ ਇਸ ਮਾਮਲੇ ਦੇ ਉੱਤੇ ਜਾਂਚ ਕਰੇਗਾ। ਇਹ ਹਾਈ ਕੋਰਟ ਦੇ ਵੱਲੋਂ ਫੈਸਲਾ ਔਰ ਇਸ ਪਟੀਸ਼ਨ ਨੂੰ ਇਹ ਫੈਸਲਾ ਦੇਣ ਤੋਂ ਬਾਅਦ ਹਾਈ ਕੋਰਟ ਨੇ ਖਾਰਜ ਕਰ ਦਿੱਤਾ। ਖੈਰ, ਆਉਂਦਾ ਸਮਾਂ ਹੁਣ ਵੇਖਣਾ ਹੋਵੇਗਾ, ਕਿਉਂਕਿ ਪੀੜਤ ਪਰਿਵਾਰ ਦੇ ਜਿਹੜੇ ਵਕੀਲ ਨੇ, ਨਵਨੀਤ ਕੌਰ ਉਹਨਾਂ ਦਾ ਨਾਮ ਹੈ, ਉਹਨਾਂ ਨੇ ਇਸ ਮਾਮਲੇ ਦੇ ਸੰਬੰਧੀ ਇੱਕ ਸਕਾਰਾਤਮਕ ਨਜ਼ਰੀਆ ਰੱਖਿਆ ਹੈ। ਉਹਨਾਂ ਨੇ ਜ਼ਰੂਰ ਕਿਹਾ ਹੈ ਕਿ ਇਹਦੇ ਉੱਤੇ ਹੁਣ ਮੈਜਿਸਟ੍ਰੇਟ ਜਿਹੜੀ ਆਪਣੀ ਅੱਖ ਰੱਖਣਗੇ, ਬਾਜ ਨਜ਼ਰ ਰੱਖਣਗੇ ਇਸ ਮਾਮਲੇ ਦੀ ਜਾਂਚ, ਔਰ ਆਪ ਵੀ ਉਹ ਕਹਿੰਦੇ ਕਿ ਅਸੀਂ ਪੂਰੀ ਨਿਗਰਾਨੀ ਰੱਖਾਂਗੇ ਇਸ ਜਾਂਚ ਦੇ ਉੱਤੇ ਤੇ ਹੋ ਸਕਦਾ ਕਿ ਇਸ ਮਾਮਲੇ ਦੇ ਵਿੱਚ ਇਨਸਾਫ ਜਿਹੜਾ ਉਹ ਮੁਕਰਰ ਹੋ ਸਕੇ। ਖੈਰ, ਦੇਖਣ ਵਾਲੀ ਗੱਲ ਹੈ ਕੀ ਕੁਝ ਹੋਵੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।